ਨਾਲੇ ਮੱਥਾ ਟੇਕਾਂਗੇ, ਨਾਲੇ ਗੁਰੂਆਂ ਦਾ ਆਸ਼ੀਰਵਾਦ ਲਵਾਂਗੇ, ਨਾਲੇ ਜਾ ਕੇ ਆਵਾਂਗੇ ਭਾਈ, ਰੈਲੀ 'ਚ ਵੀ ਜਾਵਾਂਗੇ। ਕਈ ਦਿਨਾਂ ਦਾ ਪ੍ਰੋਗਰਾਮ ਬਣਾਇਆ ਹੋਣਾ। ਇਹ ਇੰਨਾ ਟਾਈਮ ਕਿੱਥੇ ਅੱਜ ਕੱਲ੍ਹ ਕਿਸੇ ਕੋਲੇ ਆਪਦੇ ਘਰਦਿਆਂ ਵਾਸਤੇ ਸੋਚਣ ਵਾਸਤੇ ਟਾਈਮ ਹੈ ਨਹੀਂ। ਸੋ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਹੈ ਵੀਰੋ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਔਰ ਤੁਸੀਂ ਉਹ ਬੰਦੇ ਹੋ ਜਿਹੜੇ ਦੇਸ਼ ਭਗਤ ਬੰਦੇ ਹੋ, ਜਿਹੜੇ ਆਪਣੇ ਪਰਿਵਾਰ ਨੂੰ, ਆਪਣੇ ਪੰਜਾਬ ਨੂੰ ਪਿਆਰ ਕਰਨ ਵਾਲੇ ਬੰਦੇ ਹੋ ਕਿ ਯਾਰ ਆਪਣਾ ਪਿੰਡ ਕਿਵੇਂ ਤਰੱਕੀ ਕਰੂਗਾ, ਆਪਣਾ ਇਲਾਕਾ ਕਿਵੇਂ ਤਰੱਕੀ ਕਰੂਗਾ, ਆਪਣਾ ਪੰਜਾਬ ਕਿਵੇਂ ਤਰੱਕੀ ਕਰੂਗਾ। ਸੋ ਇਸ ਕਰਕੇ ਅੱਜ ਇਸ ਇੰਨਾ ਠਾਠਾਂ ਮਾਰਦਾ ਇਕੱਠ ਦੇਖ ਕੇ ਖੁਸ਼ੀ ਹੈ। ਨਹੀਂ ਤਾਂ ਅੱਜ ਰੈਲੀਆਂ ਹੋਰ ਪਾਰਟੀਆਂ ਦੀਆਂ ਵੀ ਨੇ, ਚਲੋ ਕਾਂਗਰਸ ਵਾਲਿਆਂ ਤਾਂ ਹੁੰਦੀ ਨਹੀਂ, ਉਹਨਾਂ ਤਾਂ ਆਪਸ ਦੇ ਵਿੱਚ ਹਜੇ ਗੱਲ ਨਹੀਂ ਬਣ ਰਹੀ। ਸੁਖਬੀਰ ਬਾਦਲ ਕੇ ਵਾਲੇ ਨਿਬੜ ਗਏ ਹੋਣਗੇ, ਉਹ ਤਾਂ ਆਪ ਹੀ ਕਹਿਤਾ ਸੀ ਉਹਨੇ, ਕਹਿੰਦਾ ਵੀ ਬੋਲਣ ਵਾਲੇ ਤਾਂ ਆਪਣੇ ਸਾਰੇ ਚਲੇ ਗਏ, ਮੈਂ ਤਾਂ ਇਕੱਲਾ ਹੀ ਆ, ਪਤਾ ਛੇਤੀ ਹੋਈ ਨਿਬੇੜ ਲਾਂਗੇ। 12:30 1 ਵਜੇ ਤੱਕ ਕਹਿੰਦਾ ਨਿਬੜ ਜੂ ਕੰਮ, ਉਹ ਤੱਕ ਚਲੇ ਗਏ ਹੋਣੇ ਘਰੇ। ਔਰ ਅੱਧਿਆਂ ਤੋਂ ਵੱਧ ਸ਼ਰਤ ਲਾ ਲਓ, ਅੱਧਿਆਂ ਤੋਂ ਵੱਧ ਸੁਖਬੀਰ ਬਾਦਲ ਵਾਲੀਆਂ ਬੱਸਾਂ ਜਿਹੜੇ ਆਏ ਨੇ ਇੱਥੇ ਬੈਠੇ ਨੇ। ਆ ਜਿਹੜੇ ਤਾੜੀਆਂ ਮਾਰਦੇ ਨੇ ਉਹੀ ਨੇ ਇਹ। ਮੈਂ ਜਾਣਦਾ, ਮੈਂ ਸਭ ਜਾਣਦਾ ਇਹਨਾਂ ਨੂੰ। ਬਸ ਠੀਕ ਆ, ਬਸ ਠੀਕ ਆ, ਮੈਂ ਸਮਝ ਗਿਆ, ਮੈਂ ਠੀਕ ਆ ਬਸ। ਹਾਂ, ਖੜੇ ਹੋਣ ਦੀ ਲੋੜ ਨਹੀਂ, ਬਸ ਸਮਝ ਗਿਆ ਮੈਂ। ਉਹ ਪਿੱਟੀ ਗਿਆ ਉਹ ਪਿਛਲੇ 20 ਦਿਨ ਤੋਂ, ਓਏ ਬੱਸ ਵਾਲੇ ਇੱਧਰ ਹੀ ਆ ਜਾਓ, ਓਏ ਉੱਧਰ ਉੱਧਰ ਨਾ ਲੰਘ ਜਾਓ ਓਏ। ਉਹ ਮੈਂ ਕਿਹਾ ਜਿੰਨਾ ਮਰਜ਼ੀ ਕਹਿ ਲਾ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਪਾਣੀ ਤਾਂ ਉੱਧਰ ਹੀ ਜਾਂਦਾ ਜਿੱਧਰ ਨੂੰ ਜਾਣਾ ਪੈ ਜੇ ਬਸ। ਸੋ ਇਹ ਐਂ ਧੱਕੇ ਨਹੀਂ ਚੱਲਦੇ ਹੁੰਦੇ ਜੀ, ਇਹ ਐਂ ਦਰਿਆਵਾਂ ਨੂੰ ਨੱਕਿਆਂ ਨਾਲ ਮੋੜਿਆ ਨਹੀਂ ਜਾ ਸਕਦਾ। ਇਹ ਤੁਹਾਡੇ ਪਿਆਰ ਦਾ ਦਰਿਆ ਹੈ ਜੀ, ਜਿਹਦੇ ਕਰਕੇ ਅਸੀਂ ਤੁਰੇ ਫਿਰਦੇ ਹਾਂ। ਬੜੇ ਇਲਜ਼ਾਮ ਲਾਉਂਦੇ ਆ ਜੀ, ਬੜਾ ਕੁਝ ਕੱਢ ਕੇ ਲਿਆਉਂਦੇ ਆ ਜੀ, ਵੀ ਕੋਈ ਮਿਲ ਜੇ ਕੋਈ ਇਹੋ ਜਿਹੀ ਚੀਜ਼ ਵੀ ਭਗਵੰਤ ਮਾਨ ਨੂੰ ਬਦਨਾਮ ਕਰ ਦਈਏ। ਜਦੋਂ ਅਸੀਂ ਕੀਤਾ ਹੀ ਨਹੀਂ ਕੁਝ ਗਲਤ ਜੀ। ਜੇ ਪੈਸੇ ਕਮਾਉਣੇ ਹੁੰਦੇ ਜੀ, ਕਲਾਕਾਰੀ ਚੋਂ ਕਮਾ ਲੈਂਦੇ, ਬੜੇ ਵਧੀਆ ਕਲਾਕਾਰੀ ਚੋਂ ਬਣਦੇ। ਸਾਰੇ ਨਾਲ ਦੇ ਮੇਰੇ ਜਿਹੜੇ ਮੇਰੀ ਟੀਮ 'ਚ ਕੰਮ ਕਰਦੇ, ਸਾਰੇ ਬੜੇ ਵਧੀਆ ਕਲਾਕਾਰ ਨੇ ਜੀ, ਅੱਜ ਵੀ ਫਿਲਮਾਂ 'ਚ ਆਉਂਦੇ ਆ, ਮੈਂ ਵੀ ਆਈ ਜਾਂਦਾ। ਬੰਬੇ ਦਿੱਲੀਆਂ ਤੋਂ, ਟੀਵੀਆਂ ਤੋਂ ਪੈਸੇ ਕਮਾ ਲੈਂਦੇ ਜੀ। ਪੈਸਿਆਂ ਵਾਲਾ ਤਾਂ ਕੰਮ ਹੈ ਹੀ ਨਹੀਂ, ਉਹ ਤਾਂ ਕਾਟਾ ਮਾਰਿਆ ਹੋਇਆ ਜੀ। ਹਾਂ, ਇੱਕ ਗੱਲੋਂ ਹੈਗੇ ਆ ਕਿ ਪੰਜਾਬ ਦੇ ਹੱਕ 'ਚ ਖੜਨ ਦਾ ਜੋ ਚਾਅ ਹੈ, ਜੋ ਪੰਜਾਬ ਦੇ ਹੱਕ 'ਚ ਖੜ ਕੇ ਫਿਰ ਸਕੂਨ ਮਿਲਦਾ ਹੈ, ਉਹਦਾ ਕੋਈ ਮੁੱਲ ਨਹੀਂ ਕਿਤੇ। ਇਸੇ ਕਰਕੇ ਬਸ ਇਹਨਾਂ ਨੂੰ ਇਹ ਵੀ ਇਹ ਕੌਣ ਆ ਗਏ ਯਾਰ, ਇਹ ਤਾਂ ਲੋਕਾਂ ਨੂੰ ਸਾਰਾ ਕੁਝ ਦੱਸੀ ਜਾਂਦੇ ਆ ਵੀ ਐਂ ਹੁੰਦਾ ਹੁੰਦਾ, ਐਂ ਹੁੰਦਾ ਹੁੰਦਾ, ਐਂ ਹੁੰਦਾ ਹੁੰਦਾ।
ਖੜੇ ਆ, ਜਾਣਾ ਹਰੇਕ ਨੇ ਦੁਨੀਆ ਤੋਂ, ਪਰ ਕੋਈ ਕੰਮ ਕਰ ਜੀਏ, ਚਾਰ ਬੰਦੇ ਯਾਦ ਰੱਖ ਲੈਣਗੇ। ਨਹੀਂ ਤਾਂ ਇੱਥੇ ਬੜੇ ਆਏ ਆ ਜੀ, ਸਿਕੰਦਰ ਵਰਗੇ ਆਏ ਆ, ਖਾਲੀ ਹੱਥ ਗਏ ਆ, ਇਹ ਕਿਹੜਾ ਨਾਲ ਜਾਣੇ ਆ। ਉਹ ਇਹ ਆ ਵੀ ਚਾਰ ਬੰਦੇ ਯਾਦ ਰੱਖ ਲੈਂਦੇ, ਕੋਈ ਬੰਦਾ ਆਇਆ ਸੀ, ਉਹਦੇ ਕਾਨੂੰਨ ਕਰਕੇ ਜਾਂ ਉਹਦੀ ਸੋਚ ਕਰਕੇ ਜਾਂ ਉਹਦੇ ਪੈਨ ਚਲਾਉਣ ਕਰਕੇ ਆਹ ਇਲਾਕੇ 'ਚ ਆਹ ਕਲਿਆਣ ਹੋ ਗਿਆ, ਆਹ ਇਲਾਕੇ 'ਚ ਕੱਸੀਆਂ ਦਾ ਪਾਣੀ ਆ ਗਿਆ, ਆਹ ਇਲਾਕੇ 'ਚ ਯਾਰ ਨੌਕਰੀਆਂ ਮਿਲ ਗਈਆਂ, ਉਹਨਾਂ ਦੇ ਗਾਹਾਂ ਘਰ ਵਧੀਆ, ਗਾਹਾਂ ਕਬੀਲਦਾਰੀ ਤੁਰ ਪਈ। ਆਹੀ ਗੱਲਾਂ ਹੁੰਦੀਆਂ ਜੀ, ਹੋਰ ਕੀ ਹੈ। ਹੁਣ ਕੋਈ ਜਿਹੜਾ ਅਮੀਰ ਬੰਦਾ, ਉਹ ਕਿਹੜਾ ਕੋਈ ਚਾਰ ਬੈੱਡਾਂ ਤੇ ਸੌਂਦਾ, ਸੌਣਾ ਤਾਂ ਉਨੀ ਕੁ ਜਗ੍ਹਾ ਤੇ ਹੀ ਹੈ। ਬਲਕਿ ਟੈਨਸ਼ਨਾਂ ਜ਼ਿਆਦਾ ਵੱਧ ਜਾਂਦੀਆਂ ਪੈਸੇ ਨਾਲ, ਫਿਰ ਡਾਕਟਰ ਤੋਂ ਇੰਨੀਆਂ ਲੱਪ ਗੋਲੀਆਂ ਦੀ ਖਾ ਕੇ ਸੌਂਦੇ ਆ। ਅਮੀਰਾਂ ਨੂੰ ਕਿਹੜਾ ਆਪਦੀ ਨੀਂਦ ਆਉਂਦੀ ਹੈ? ਫੇਰ ਨਹੀਂ ਆਉਂਦੀ, ਫਿਰ ਪਾਸੇ ਮਾਰਦੇ ਆ, ਫੇਰ ਡਾਕਟਰ ਆਉਂਦੇ ਆ ਅੱਧੀ ਰਾਤ ਨੂੰ। ਗਰੀਬ ਆਉਂਦਾ ਖੇਤੋਂ ਕੰਮ ਕਰਕੇ ਥੱਕਿਆ ਹੋਇਆ, ਉਹ ਕਹਿੰਦਾ ਰੋਟੀ ਫੜਾਓ ਸੌਂਈਏ, ਉਹਨੂੰ ਸਕੂਨ ਦੀ ਨੀਂਦ ਆਉਂਦੀ। ਰੋਟੀ ਮਿਲੇ ਇੱਜ਼ਤ ਦੀ, ਹਰੇਕ ਬੰਦਾ ਆਪਦੇ ਘਰੇ ਰਾਜਾ ਜੀ। ਹਰੇਕ ਬੰਦਾ ਇੱਜ਼ਤ ਮਾਣ ਭਾਲਦਾ, ਇੱਜ਼ਤ ਮਾਨ ਸਨਮਾਨ ਮਿਲੇ। ਸਰਕਾਰਾਂ ਦਾ ਇਹ ਕੰਮ ਹੁੰਦਾ ਕਿ ਉਹ ਨੌਕਰੀਆਂ ਦੇਵੇ, ਸਰਕਾਰਾਂ ਲੋਕਾਂ ਨੂੰ ਸਹੂਲਤਾਂ ਦੇਣ, ਸਰਕਾਰਾਂ ਲੋਕਾਂ ਵਾਸਤੇ ਖੜਨ, ਸਰਕਾਰਾਂ ਲੋਕਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਕੂਲ ਖੋਲ੍ਹਣ, ਬੱਚੇ ਪੜ੍ਹ ਕੇ ਤਰੱਕੀਆਂ ਕਰਨ। ਇਹ ਸਰਕਾਰਾਂ ਦਾ ਕੰਮ ਹੁੰਦਾ ਉਹਨਾਂ ਨੂੰ ਸਹੂਲਤਾਂ ਦੇ ਕੇ ਉੱਡਣ ਜੋਗੇ ਕਰਨਾ। ਆਲਣੇ ਦੇ ਬੋਟਾਂ ਵਰਗੇ ਬੱਚੇ, ਆਲਣੇ ਵਿੱਚ ਜਿਵੇਂ ਬੋਟ ਹੁੰਦੇ ਨੇ, ਉਹਨਾਂ ਵਰਗੇ ਆਪਣੇ ਬੱਚੇ ਆ, ਉਹਨਾਂ ਨੂੰ ਆਪਾਂ ਉੱਡਣਾ ਸਿਖਾਈਏ, ਉਹਨਾਂ ਦੇ ਖੰਭ ਤਕੜੇ ਹੋਣ, ਉਡਾਰੀਆਂ ਤਾਂ ਉਹਨਾਂ ਨੇ ਆਪ ਮਾਰਨੀਆਂ ਨੇ। ਉਹਨਾਂ ਵਾਸਤੇ ਅਸਮਾਨ ਤਿਆਰ ਕਰੀਏ ਉੱਡਣ ਵਾਸਤੇ, ਉਚਾਈਆਂ ਉਹਨਾਂ ਦੀਆਂ ਆਪ ਛੂਹਣੀਆਂ ਨੇ ਉਹਨਾਂ ਨੇ। ਸੋ ਇਸ ਕਰਕੇ ਜਦੋਂ ਵੀ ਮੇਰੇ ਕੋਲੇ ਮੀਟਿੰਗ ਦੇ ਵਿੱਚ ਕੋਈ ਫਾਈਲ ਆਉਂਦੀ ਹੈ, ਮੈਂ ਪੁੱਛਦਾ ਇਹਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਕੀ ਹੈ ਤੇ ਇਹਦਾ ਨੁਕਸਾਨ ਕੀ ਹੈ। ਉਹ ਨੁਕਸਾਨ ਵਾਲੀ ਤਾਂ ਮੇਰੇ ਕੋਲੇ ਲਿਆਉਂਦੇ ਨਹੀਂ, ਅਫਸਰਾਂ ਨੂੰ ਪਤਾ ਲੱਗ ਗਿਆ ਵੀ ਨੁਕਸਾਨ ਵਾਲੀ ਤਾਂ ਪਰਾਂ ਮਾਰਦਾ ਵਗਾ ਕੇ, ਵੀ ਫਾਇਦਾ ਦੱਸੋ ਲੋਕਾਂ ਨੂੰ ਕੀ ਹੈ। ਦੱਸਦੇ ਨੇ ਇਹਦੇ ਨਾਲ ਐਂ ਹੋ ਜਾਊਗਾ, ਇਹਦੇ ਨਾਲ ਐਂ ਹੋ ਜਾਊਗਾ। ਮੈਂ ਕਿਹਾ ਫਿਰ ਤਾਂ ਠੀਕ ਹੈ, ਇਹਦੇ ਨਾਲ ਚਾਰ ਘਰਾਂ 'ਚ ਰੋਟੀ ਮਿਲੂ ਨਾ, ਚੁੱਲ੍ਹੇ ਬਲਣਗੇ, ਨੌਕਰੀਆਂ। ਆਹ ਤੁਹਾਡੇ ਸਾਹਮਣੇ 63,000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ, 63,000। ਤੁਹਾਡੇ ਚੋਂ ਵੀ ਤੁਹਾਡੇ ਦੋਸਤਾਂ ਮਿੱਤਰਾਂ ਨੂੰ ਜਾਂ ਕੋਈ ਰਿਸ਼ਤੇਦਾਰਾਂ ਨੂੰ ਜਾਂ ਕੋਈ ਪਰਿਵਾਰ ਦੇ ਮੈਂਬਰਾਂ ਨੂੰ ਨੌਕਰੀ ਮਿਲੀ ਹੋਊਗੀ। ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇ ਵੀ 1 ਰੁਪਈਆ ਲੱਗ ਗਿਆ ਜੀ ਸਾਡਾ ਰਿਸ਼ਵਤ ਦਾ, ਜਾਂ ਯਾਰ ਸਾਨੂੰ ਕਿਤੇ ਐਮਐਲਏ ਨੂੰ ਜਾਂ ਮੰਤਰੀ ਨੂੰ ਭਾਲਣਾ ਪੈ ਗਿਆ, ਸਾਡਾ ਤੇਲ ਹੀ ਫੁੱਕ ਗਿਆ ਇੰਨਾ ਵੀ ਉਹਨੂੰ ਭਾਲੀਏ ਤੇ ਉਹ ਸਿਫਾਰਸ਼ ਚੱਲੂਗੀ ਨਾ। ਆਹੀ ਕੈਸ਼ ਤੇ ਫਰਮਾਇਸ਼ ਨੇ ਤਾਂ ਮਰਵਾਏ ਆ ਪਹਿਲਾਂ।
ਮਿਲ ਜਾਣਗੀਆਂ ਨੌਕਰੀਆਂ। ਮੈਨੂੰ ਰਾਹ 'ਚ ਬਹੁਤ ਸਾਰੇ ਨੌਜਵਾਨ ਮੁੰਡੇ ਵੀ ਮਿਲੇ, ਉਹਨਾਂ ਨੇ ਕਿਹਾ ਜੀ ਮਾਸਟਰ ਕੇਡਰ ਦੀਆਂ ਅਸਾਮੀਆਂ, ਉਹਦੀਆਂ ਪੋਸਟਾਂ। ਮੈਂ ਕਿਹਾ ਵੀ ਜਲਦੀ ਕੱਢਾਂਗੇ, ਫੋਨ ਨੰਬਰ ਦੇ ਦੇ, ਫਿਰ ਵੀ ਤੇਥੋਂ ਪੁੱਛ ਲਾਂਗੇ ਕਿਹੜੀ ਗੱਲ ਕਰਦਾ। ਕੋਈ ਕਹਿੰਦਾ ਜੀ ਆਹ ਫਿਜ਼ੀਕਲ ਐਜੂਕੇਸ਼ਨ ਵਾਲਿਆਂ ਦੀਆਂ ਸਾਡੀਆਂ ਪਈਆਂ ਨੇ ਜੀ ਜਿਹੜੇ ਇੰਨੀਆਂ ਅਸਾਮੀਆਂ। ਮੈਂ ਕਿਹਾ ਵੀ ਕੱਢਾਂਗੇ, ਕਿਉਂਕਿ ਜਦੋਂ ਜੇ ਸਕੂਲ ਬਣਾਓਗੇ ਤਾਂ ਉੱਥੇ ਟੀਚਰ ਚਾਹੀਦੇ ਆ, ਹਸਪਤਾਲ ਬਣਾਓਗੇ ਉੱਥੇ ਡਾਕਟਰ, ਨਰਸਾਂ, ਸਟਾਫ ਚਾਹੀਦਾ। ਉਹ ਤੋਂ ਬਿਨਾਂ ਫਿਰ ਸਕੂਲਾਂ ਦਾ ਕੀ ਫਾਇਦਾ ਜੇ ਟੀਚਰ ਹੀ ਹੈ ਨਹੀਂ, ਜੇ ਡਾਕਟਰ ਹੈ ਨਹੀਂ, ਹਸਪਤਾਲਾਂ ਦਾ ਕੀ ਫਾਇਦਾ? ਪੰਜਾਬ ਪੁਲਿਸ ਦੇ ਵਿੱਚ 10,000 ਤੋਂ ਵੱਧ ਪੁਲਿਸ ਦੇ ਵਿੱਚ ਭਰਤੀ ਕਰ ਰਹੇ ਆ ਨਵੀਂ। ਇਹ ਨਹੀਂ ਹੈਗਾ ਵੀ ਜਿਹੜੇ ਰਿਟਾਇਰ ਹੋ ਗਏ, ਜਿਹੜੇ ਰਿਟਾਇਰ ਹੋ ਜਾਂਦੇ ਆ 2200, 2100, ਉਹ ਤਾਂ ਹਰੇਕ ਸਾਲ ਨਵੇਂ ਰੱਖ ਲੈਂਦੇ ਆ, ਪਰ 10,000 ਹੁਣ ਟੋਟਲ ਸਟਰੈਂਥ ਵਧਾ ਰਹੇ ਆ ਪੰਜਾਬ ਪੁਲਿਸ ਦੇ ਵਿੱਚ। ਔਰ ਪੰਜਾਬ ਪੁਲਿਸ ਤਾਂ ਕੋਈ ਸਿਫਾਰਿਸ਼ ਨਹੀਂ, ਸਰੀਰ ਹੈ, ਪ੍ਰਮਾਤਮਾ ਨੇ ਦਿੱਤਾ ਹੈ, ਉਹ 'ਚ ਦੌੜ ਹੈ, ਉਹ 'ਚ ਲੌਂਗ ਜੰਪ ਹੈ, ਉਹ 'ਚ ਛਾਤੀ ਕਿੰਨੀ ਚੌੜੀ ਹੈ। ਤਾਂ ਜੋ ਪੰਜਾਬ ਪੁਲਿਸ 'ਚ ਆਉਣਾ ਚਾਹੁੰਦੇ ਨੇ ਪੰਜਾਬ ਪੁਲਿਸ 'ਚ ਆ ਜਾਓ, ਤਰੱਕੀਆਂ ਵਾਸਤੇ ਵੀ ਗਾਹਾਂ ਰਾਹ ਖੁੱਲੇ ਨੇ। ਸਾਡੇ ਵੱਲੋਂ ਇਹ ਹੈ ਵੀ ਤੁਸੀਂ ਤਰੱਕੀ ਕਰਨ ਵਾਲੇ ਬਣੋ, ਅਸੀਂ ਤੁਹਾਨੂੰ ਮਾਹੌਲ ਦੇਵਾਂਗੇ ਵੀ ਭਾਈ ਤਰੱਕੀ ਵਾਲਾ ਮਾਹੌਲ ਹੈ, ਪੜਨ ਵਾਸਤੇ ਕਿਤਾਬਾਂ ਲੈ ਲਓ, ਲਾਇਬ੍ਰੇਰੀਆਂ ਖੋਲਤੀਆਂ, ਖੋਲੀ ਜਾਂਦੇ ਆ। ਬਿਜਲੀ ਆਉਂਦੀ ਹੈ ਨਾ ਦਿਨੇ, ਖੇਤਾਂ ਵਾਲੀ ਗੱਲ ਕਰਦਾ ਮੈਂ, ਦਿਨੇ ਆਉਂਦੀ ਹੈ ਨਾ, ਨਹੀਂ ਆਹ ਕੜਾਕੇ ਦੀ ਠੰਡ 'ਚ ਤੁਹਾਨੂੰ ਰਾਤ ਨੂੰ ਪਾਣੀ ਲਾਉਣਾ ਪੈਂਦਾ ਸੀ ਕਣਕਾਂ ਦਾ। ਹੁਣ ਕਦੇ ਗਏ ਹੋ? ਦਿਨੇ ਹੀ ਕਹੇ ਦੱਬਿਆ ਉਹਨਾਂ ਵੀ ਛੱਡ ਪਰੇ, ਬੰਦ ਕਰ ਦੇ, ਕੱਲ ਨੂੰ ਲਾ ਲਾਂਗੇ, ਇਹ ਕਿਹੜਾ ਕਿਤੇ ਜਾਂਦੀ ਹੈ ਹੁਣ। ਪਹਿਲਾਂ ਐ ਸੀ ਵੀ ਲੈ ਲਓ, ਕੋਈ ਪਤਾ ਪਰਸੋਂ ਨੂੰ ਆਊ, ਚੌਥੇ ਨੂੰ ਆਊ, ਇਹਨਾਂ ਦਾ ਕੋਲਾ ਜਾਂ ਮੁੱਕਣ ਵਾਲਾ ਹੀ ਹੈ। ਮੈਂ ਅਖਬਾਰ 'ਚ ਪੜਿਆ ਸੀ ਵੀ ਕੋਲਾ ਖਤਮ ਹੋਊ, ਪਤਾ ਨਹੀਂ ਹੁਣ ਕਦੇ ਕੋਲਾ ਖਤਮ ਹੋਣ ਦੀ ਆਈ ਹੈ ਖਬਰ? ਉਹ ਅਸਲ 'ਚ ਨੀਤਾਂ ਹੀ ਮਾੜੀਆਂ ਸੀ ਇਹਨਾਂ ਦੀਆਂ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਹੁਣ ਕਿਵੇਂ ਆਈ ਜਾਂਦੀ ਹੈ ਜੀ ਬਿਜਲੀ? ਹੁਣ ਕਿਵੇਂ ਆਈ ਜਾਂਦੀ ਹੈ? ਨੀਤਾਂ ਨਹੀਂ ਹੈਗੀਆਂ ਸੀ। ਕੱਸੀਆਂ ਦਾ ਪਾਣੀ ਪਹੁੰਚ ਰਿਹਾ ਟੇਲਾਂ ਤੱਕ, ਖੋਲ ਤੇ ਨਹਿਰਾਂ 'ਚ ਮੋਗੇ। ਪਹਿਲਾਂ ਤਾਂ ਨਹਿਰਾਂ ਲੰਗੀ ਹੋਈ ਜਾਂਦੀਆਂ ਸੀ, ਲੰਘਣ ਵਾਸਤੇ ਬਣਾਏ ਸੀ ਯਾਰ ਵੀ ਮੋਗੇ ਬਣਾ ਲਓ ਇਹਨਾਂ 'ਚੋਂ, ਇਹਨੂੰ ਕੱਢ ਲਓ ਪਾਣੀ ਇਹਨਾਂ 'ਚੋਂ, ਪਿੱਛੋਂ ਹੋਰ ਛੱਡ ਲਓ, ਉੱਤੋਂ ਤਾਹਾਂ ਤੋਂ ਆਈ ਜਾਂਦਾ, ਛੱਡ ਲਓ, ਛੱਡ ਕੇ ਮੋਗੇ ਬਣਾ ਲਓ। ਕੋਈ ਪਿੰਡ ਕਹਿੰਦਾ ਜੀ 1500 ਕਿੱਲੇ ਦਾ ਫਾਇਦਾ ਹੋ ਜੂ, ਕੋਈ ਕਹਿੰਦਾ ਜੀ 40 ਸਾਲਾਂ ਬਾਅਦ ਪਾਣੀ ਦੇਖਿਆ ਜੀ, ਅਸੀਂ ਤਾਂ ਸੋਚਿਆ ਹੀ ਨਹੀਂ ਸੀ ਵੀ ਕੱਸੀਆਂ ਦੁਬਾਰੇ ਆ ਜਾਣਗੀਆਂ ਜਾਂ ਪਾਈਪਾਂ ਦੁਬਾਰੇ ਪੈ ਜਾਣਗੀਆਂ। ਇਹ ਕੰਮ ਨੇ ਜੀ, ਇਹ ਕੰਮ ਨੇ ਅਸਲ 'ਚ। ਨਹੀਂ ਤਾਂ ਉੱਥੇ ਹੁਣ ਉੱਥੇ ਨਾਰੇ ਲਾ ਕੇ ਤੁਰ ਗਏ ਹੋਣਗੇ ਉਹ ਅਕਾਲੀ ਦਲ ਵਾਲੇ, ਆਲੇ ਦੁਆਲੇ ਖੜਾ ਲੈਂਦਾ ਉਹ ਸੁਖਬੀਰ ਬਾਦਲ 10 15, ਐਦਾਂ ਹੀ ਉਹਦੇ ਰਾਜੇ ਵੜਿੰਗ ਦੇ ਆਲੇ ਦੁਆਲੇ ਖੜੇ ਹੁੰਦੇ ਨੇ। ਉਹ 48 ਜਾਂ ਕਿਸੇ ਨੇ ਇਹਨਾਂ 'ਚ ਹੀ ਕਿਹਾ ਸੀ ਵੀ 12 5 48 ਹੈ ਨਾ, ਉਹ ਪਿੱਛੇ ਹੀ ਖੜਾ ਸੀ ਕੋਈ। ਇਹਦਾ ਮਤਲਬ ਤੁਸੀਂ ਦੇਖੋ, ਪਹਿਲੀ ਗੱਲ ਤਾਂ ਉਹਨੂੰ ਆਪ ਨੂੰ ਨਹੀਂ ਪਤਾ ਵੀ 12 5 ਕਿੰਨਾ ਹੁੰਦਾ। ਗਾਹਾਂ ਨਾਲ ਉਦੋਂ ਵੀ ਅਨਪੜ੍ਹ ਰੱਖੇ ਹੋਏ ਨੇ ਜਿਹੜੇ 48 ਕਹਿੰਦੇ ਨੇ। ਦੱਸੋ ਇਹ ਆਉਣਗੇ ਹੁਣ ਦੱਸੋ।
ਹੈਰਾਨੀ ਦੀ ਗੱਲ ਤਾਂ ਇਹ ਹੈ, ਚਲੋ ਉਹਨੇ 48 ਕਹਿਤਾ, ਤੂੰ ਤਾਂ 60 ਕਰ ਲੈਂਦਾ ਨਾ, 48 ਹੋਈ ਚੱਕਤਾ। ਇਹੀ ਫਿਰ ਫਾਈਲਾਂ ਲਿਆਇਆ ਕਰਨਗੇ ਇਹਨਾਂ ਕੋਲੇ ਵੀ ਆਹ ਦੇਖੋ ਕਰਿਓ ਫਾਈਲ ਜੀ ਸਾਈਨ, ਇਹ 48 ਵਾਲੀਆਂ ਹੀ ਕਰਾਉਣਗੇ। ਸੋ ਵੀਰੋ, ਅਸਲ 'ਚ ਨਾ ਪਹਿਲ 24 ਘੰਟੇ ਇਹੀ ਸੋਚੀ ਜਾਂਦੇ ਨੇ ਕਦੋਂ ਆਪਣਾ ਦਾਅ ਲੱਗੂ, ਕਦੋਂ ਦਾਅ ਲੱਗੂ। ਇਹ ਦਾਅ ਤੇ ਨੇ ਅਸਲ 'ਚ, ਦਾਅ ਤੇ। ਦਾਅ ਥੋੜੀ ਹੈ, ਇਹ ਤਾਂ ਸੇਵਾ ਹੈ ਜੀ, ਰਾਜਨੀਤੀ ਤਾਂ ਸੇਵਾ ਹੈ। ਅਰਵਿੰਦ ਕੇਜਰੀਵਾਲ ਦੋ ਵਾਰੀ ਦਿੱਲੀ ਦੇ ਮੁੱਖ ਮੰਤਰੀ, ਤਿੰਨ ਵਾਰੀ ਨੇ, ਪਰ ਦੋ ਵਾਰੀ ਤਾਂ ਪੂਰੀਆਂ ਫੁੱਲ ਟਰਮਾਂ ਨੇ। ਉੱਥੇ ਸਕੂਲ ਬਣਾਤੇ, ਹਸਪਤਾਲ ਬਣਾਤੇ, ਬਿਜਲੀ ਫ੍ਰੀ ਕਰਤੀ, ਤਾਂ ਇਹ ਕਹਿੰਦੇ ਜਿਹੜੇ ਤਾਂ ਕੰਮ ਖਰਾਬ ਹੋਊਗਾ। ਵੋਟਾਂ ਵੋਟਾਂ 'ਚ ਕਰਕੇ ਇਧਰੋਂ ਉਧਰੋਂ ਕੱਟ ਕਟਾ ਕੇ ਜੇ ਕਹਿੰਦੇ ਜੀ 25 'ਚ ਵਾਰੀ ਆ ਗਈ ਉਹਨਾਂ ਦੀ। ਉਹ ਹੁਣ ਦਿੱਲੀ ਵਾਲੇ ਲੋਕ ਪਛਤਾਈ ਜਾਂਦੇ ਨੇ, ਕਹਿੰਦੇ ਯਾਰ ਸਾਰਾ ਕੁਝ ਹੀ ਬੰਦ ਕਰਤਾ, ਮੁਹੱਲਾ ਕਲੀਨਿਕ ਵੀ ਬੰਦ ਕਰਤੇ, ਠੀਕ ਹੈ, ਫ੍ਰੀ ਵਾਲੇ ਸਕੂਲ 'ਚ ਜਿਹੜੀ ਫੀਸਾਂ ਲਾਤੀਆਂ, ਪ੍ਰਾਈਵੇਟ ਸਕੂਲਾਂ ਨੂੰ ਕਹਿਤਾ ਵੀ ਵਧਾ ਲਓ ਜਿੰਨੀਆਂ ਵਧਾਉਣੀਆਂ ਨੇ, ਸਾਰਾ ਕੁਝ ਹੀ ਕਰਤਾ ਜੀ। ਉਹ ਹੁਣ ਕਹਿੰਦੇ ਯਾਰ ਆਹ ਕੀ ਕਰ ਬੈਠੇ। ਉਹ ਲੋਕ ਉਹ ਕਹਿੰਦੇ ਜੀ ਭਾਈ ਅਸੀਂ ਤਾਂ ਇੱਥੇ ਹੀ ਆ, ਸਾਨੂੰ ਕੀ ਹੈ, ਅਗਲੀ ਵਾਰ ਦੇਖ ਲਾਂਗੇ। ਪਰ ਇਹ ਹੈ ਨਾ, ਸੂਬਾ ਬਹੁਤ ਪਿੱਛੇ ਪੈ ਜਾਂਦਾ ਫਿਰ। ਹੁਣ ਤੱਕ ਆਪਾਂ ਇਹ ਜਾਂ ਤਾਂ ਕੋਈ ਹੋਵੇ ਨਵੇਂ ਨੇ ਵੀ ਯਾਰ ਇਹ ਕਦੇ ਚੈੱਕ ਨਹੀਂ ਕੀਤੇ, ਦੇਖੀਏ ਇਹਨਾਂ ਨੂੰ। ਆ ਇੰਨਾ ਤੋਂ ਤਾਂ ਖਹਿੜਾ ਛੜਾਇਆ ਬੜੀ ਮੁਸ਼ਕਲ ਨਾਲ, ਉਹੀ ਹੁਣ ਫੇਰ ਕਹੀ ਜਾਂਦੇ ਨੇ ਸਾਨੂੰ ਲਿਆਓ। ਪਹਿਲਾਂ 5-5 ਸਾਲ ਇਹਨਾਂ ਨੂੰ ਰੈਸਟ ਕਰਾ ਕੇ ਵੀ ਦੇਖਿਆ ਆਪਾਂ ਵੀ ਚੱਲ 5 ਸਾਲ ਇਹਨਾਂ ਨੂੰ ਹਟਾ ਕੇ ਦੇਖ ਲੈਂਦੇ ਆ, ਦੂਜਿਆਂ ਨੂੰ ਲਿਆਉਂਦੇ ਆ ਵੀ ਜੇ ਕਿਤੇ ਠੀਕ ਹੋ ਜਾਣ ਉਹ। ਫੇਰ ਉਹ ਹੈ ਜੀ, ਫੇਰ ਆਪਸ 'ਚ ਮਿਲੇ ਹੋਏ। ਹੁਣ ਤਾਂ ਇੰਟਰਵਿਊਆਂ 'ਚ ਨਹੀਂ ਦੱਸੀ ਜਾਂਦੇ ਵੀ ਫਲਾਨਾ ਫਲਾਨੇ ਨਾਲ ਮਿਲਿਆ ਹੋਇਆ ਸੀ, ਉਹਨੇ ਮੇਰਾ ਕੰਮ ਖਰਾਬ ਕਰਤਾ, ਉਹ ਫਲਾਨੇ ਨਾਲ ਮਿਲਿਆ ਸੀ, ਮੇਰਾ ਕੰਮ ਖਰਾਬ ਕਰਤਾ। ਇਹ ਕੋਈ ਵੀ ਨਹੀਂ ਕਹਿੰਦਾ ਵੀ ਅਸੀਂ ਸਾਰਿਆਂ ਨੇ ਮਿਲ ਕੇ ਪਬਲਿਕ ਦਾ, ਜਨਤਾ ਦਾ ਕੰਮ ਖਰਾਬ ਕਰਤਾ। ਤੁਹਾਡਾ ਤਾਂ ਕੀ ਗਿਆ, ਜਨਤਾ ਦਾ ਕੰਮ ਖਰਾਬ ਹੋ ਗਿਆ। ਬਹੁਤ ਸਾਰੇ ਮੇਰੇ ਫੋਨ ਤੇ ਫੋਨ ਆਉਂਦੇ ਆ ਬਾਹਰਲੇ ਮੁਲਕਾਂ 'ਚ, ਜਿਹੜੇ Australia, New Zealand, America, Canada, Germany, ਕਿਤੇ ਇੱਧਰ ਮੁੰਡੇ ਜਿਹੜੇ ਟਰੱਕ ਚਲਾਉਂਦੇ ਆ ਜਾਂ ਕੋਈ ਟੈਕਸੀਆਂ ਚਲਾਉਂਦੇ ਜਾਂ ਕੰਮਕਾਰ ਕਰਦੇ ਆ, ਉਹ ਜਦੋਂ ਰੋਜ਼ ਦੇਖਦੇ ਆ ਵੀ ਯਾਰ ਅੱਜ ਫੇਰ ਬਾਈ ਜੀ ਨੌਕਰੀਆਂ ਵੰਡਤੀਆਂ, ਹਾਂਜੀ ਯਾਰ ਕੀ ਕੌਣ ਕੌਣ ਰੱਖੇ ਨੇ, ਕਹਿੰਦੇ ਜੀ 1700 ਤੁਸੀਂ ਐਸਡੀਓ ਤੇ ਪਟਵਾਰੀ ਰੱਖ ਲਏ, ਹਾਂਜੀ ਹਾਂਜੀ ਸਾਡੇ ਪਿੰਡ ਦੇ ਐਵੇਂ ਦੋ ਨੂੰ ਮਿਲ ਗਈ। ਕਹਿੰਦਾ ਬਾਈ ਯਾਰ ਬਾਈ ਅਸੀਂ ਨਹੀਂ ਆ ਸਕਦੇ ਵਾਪਸ। ਮੈਂ ਕਿਹਾ ਵੀ ਆ ਜਾਓ, ਪੇਪਰ ਦੇ ਲਓ। ਕਹਿੰਦਾ ਯਾਰ ਉਮਰਾਂ ਥੋੜ੍ਹੀਆਂ ਜ਼ਿਆਦੇ ਹੋ ਗਈਆਂ। ਮੈਂ ਕਿਹਾ ਹੁਣ ਉਮਰਾਂ ਤਾਂ ਮੈਂ ਘਟਾ ਨਹੀਂ ਸਕਦਾ, ਹਨਾ। ਉਹ ਕਹਿੰਦੇ ਯਾਰ ਜੇ ਕਿਤੇ ਤੂੰ ਪਹਿਲਾਂ ਆਇਆ ਹੁੰਦਾ, ਲੈ ਸਾਨੂੰ ਇੱਥੇ ਜਾਣ ਦੀ ਲੋੜ ਨਹੀਂ ਸੀ। ਮੈਂ ਚੱਲ ਕੋਈ ਗੱਲ ਨਹੀਂ, ਹੁਣ ਇਹ ਤਾਂ ਪਰਮਾਤਮਾ ਹੈ, ਜਦੋਂ ਚਾਹੇ ਉਦੋਂ ਹੀ ਉਹਦੇ ਆਗਿਆ ਬਿਨਾਂ ਪੱਤਾ ਨਹੀਂ ਹਿਲਦਾ। ਪਰ ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਹੁਣ ਫਿਰ ਅਗਲੀ ਪੀੜ੍ਹੀ ਤੇ ਰੱਖਾਂਗੇ ਉਮੀਦ ਵੀ ਅਸੀਂ ਵਾਪਸ ਜੇ ਆ ਜਾਈਏ ਤਾਂ ਸਾਨੂੰ ਕਿਵੇਂ ਲੱਗੂਗਾ। ਮੈਂ ਕਿਹਾ ਵੀ ਤੁਸੀਂ ਆ ਕੇ ਕੇਰਾਂ ਦੇਖ ਲਓ, ਉਹ ਤੋਂ ਬਾਅਦ ਆਪਦੇ ਜਵਾਕਾਂ ਨਾਲ ਦੱਸ ਦਿਓ। ਬਹੁਤ ਸਾਰੇ ਮੁੰਡੇ ਕੁੜੀਆਂ ਵਿਦੇਸ਼ਾਂ ਤੋਂ ਇੱਥੇ ਵਾਪਸ ਆ ਕੇ ਆਪਦਾ ਕੰਮਕਾਰ ਸ਼ੁਰੂ ਕਰਨ ਲੱਗੇ ਨੇ। ਉਹ ਕਹਿੰਦੇ ਇੱਥੇ ਹੀ ਰਹਿਣਾ ਹੈ, ਇੱਥੇ ਹੀ ਲੋਹੜੀਆਂ, ਦੀਵਾਲੀਆਂ, ਇੱਥੇ ਹੀ ਮਾਘੀਆਂ, ਇੱਥੇ ਹੀ ਦੁਸਹਿਰੇ, ਇੱਥੇ ਹੀ ਮਨਾਉਣੇ ਨੇ, ਅਸੀਂ ਤਾਂ ਇੱਥੇ ਰਿਹਾ ਕਰਾਂਗੇ। ਕਿਉਂਕਿ ਉਹਨਾਂ ਮੁਲਕਾਂ 'ਚ ਉੱਥੇ ਰੌਲੇ ਪੈ ਗਏ, ਉਹ ਕੱਢਣ ਲੱਗ ਗਏ ਉਧਰੋਂ ਉਹਨਾਂ ਨੂੰ, ਕਹਿੰਦੇ ਚਲੋ ਵੀ ਚਲੋ ਇੱਥੋਂ, ਕਿੱਧਰ ਜਾਈਏ ਫਿਰ ਹੁਣ, ਨਾ ਇੱਧਰ ਦੇ ਨਾ ਉੱਧਰ ਦੇ। ਸੋ ਇਸ ਕਰਕੇ ਤੁਹਾਨੂੰ ਕਹਿਣ ਆਇਆ, ਤੁਸੀਂ ਸਿਆਣੇ ਹੋ, ਪਬਲਿਕ ਬਹੁਤ ਸਿਆਣੀ ਹੈ। ਲੋਕਾਂ ਨੂੰ ਬਹੁਤਾ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਲੋਕ ਆਪ ਬਹੁਤ ਜ਼ਿਆਦਾ ਜਾਣਦੇ ਆ। ਲੋਕ ਸਿਰਫ ਇਹੀ ਦੇਖਦੇ ਹੁੰਦੇ ਨੇ ਵੀ ਇਹ ਕੀ ਕਹਿੰਦਾ, ਇਹ ਆਹ ਕੀ ਕਹਿੰਦਾ, ਉਹ ਕੀ ਕਹਿੰਦਾ। ਪਤਾ ਸਾਰਾ ਹੁੰਦਾ ਲੋਕਾਂ ਨੂੰ। ਮੈਨੂੰ ਕੋਈ ਵੋਟਾਂ ਵੇਲੇ ਮਿਲੇ, ਪਤਾ ਨਹੀਂ ਕਿਹੜੀ ਤਰਨ ਤਾਰਨ ਦੀ ਇਲੈਕਸ਼ਨ ਸੀ ਜਾਂ ਮਤਲਬ ਲੁਧਿਆਣੇ ਦੀ ਸੀ। ਉਹ ਕਹਿੰਦੇ ਜੀ, ਕਾਂਗਰਸ ਵਾਲੇ ਮਿਲੇ ਸੀ ਮੈਨੂੰ, ਕਹਿੰਦੇ ਵੀ ਅਸੀਂ ਜਿੱਤਾਂਗੇ। ਮੈਂ ਕਿਹਾ ਵੀ ਕਿਵੇਂ? ਕਹਿੰਦੇ ਵੀ ਅਸੀਂ ਰਾਤੋਂ ਰਾਤ ਨਾ ਮਾਨ ਸਾਹਿਬ ਲੱਖਾਂ ਦੀ ਗਿਣਤੀ 'ਚ ਲੋਕਾਂ ਦੇ ਘਰਾਂ ਤੇ ਨਾ ਝੰਡੇ ਲਾ ਦਿੰਦੇ ਹੁੰਦੇ ਆ ਆਪਦੀ ਪਾਰਟੀ ਦੇ, ਰਾਤੋਂ ਰਾਤ, ਔਰ ਵੋਟਾਂ ਤੋਂ ਇੱਕ ਦੋ ਰਾਤਾਂ ਪਹਿਲਾਂ ਬਸ। ਕਹਿੰਦੇ ਜਦੋਂ ਝੰਡਾ ਲੱਗ ਜੇ ਨਾ ਜੀ ਬਨੇਰੇ ਤੇ, ਫਿਰ ਵੋਟ ਸ਼ਰਮੋ ਸ਼ਰਮੀ ਪਾਉਣੀ ਪੈਂਦੀ ਹੈ ਮਾਨ ਸਾਹਿਬ, ਇਹ ਸਾਡਾ ਤਰੀਕਾ ਹੈ। ਮੈਂ ਕਿਹਾ ਯਾਰ ਤੁਸੀਂ ਇੰਨੇ ਕਮਲੇ ਸਮਝਦੇ ਹੋ ਲੋਕਾਂ ਨੂੰ ਯਾਰ। ਮੈਂ ਕਿਹਾ ਤੁਸੀਂ ਝੰਡੇ ਝੁੰਡੇ ਲਾ ਲਓ, ਕੋਈ ਗੱਲ ਨਹੀਂ, ਵੋਟਾਂ ਵਾਲਾ ਕੰਮ ਤਾਂ ਗਿਆ। ਕਹਿੰਦੇ ਕਿਵੇਂ? ਉਹ ਮੈਂ ਕਿਹਾ ਲੋਕ ਇੰਨੇ ਸਿਆਣੇ ਨੇ, ਘਰੇ ਝੰਡਾ ਹੋਰ ਦਾ, ਜੇਬ ਤੇ ਬਿੱਲਾ ਹੋਰ ਦਾ, ਕਾਰ ਤੇ ਸਟਿੱਕਰ ਜਾਂ ਹੋਰ ਦਾ, ਸਕੂਟਰ ਦੀ ਸਟਿੱਕਣੀ ਤੇ ਥੋੜਾ ਜਿਹਾ ਗੋਲ ਜਾਂ ਹੋਰ ਕਿਸੇ ਦਾ ਲਾਈ ਫਿਰਦੇ ਹੁੰਦੇ ਨੇ, ਰੈਲੀ 'ਚ ਕਿਸੇ ਹੋਰ ਦੀ 'ਚ ਬੈਠੇ ਹੁੰਦੇ ਨੇ, ਜਿੰਦਾਬਾਦ ਕਿਸੇ ਹੋਰ ਦੀ, ਵੋਟਾਂ ਵਾਲੇ ਦਿਨ ਘੋਗਾ ਚਿੱਤ ਕਿਸੇ ਹੋਰ ਦੇ ਹੀ ਕਰੇ ਹੁੰਦੇ ਆ ਜੀ। ਕਹਿੰਦਾ ਅੱਛਾ ਜੀ। ਮੈਂ ਕਿਹਾ ਦੇਖ ਲਿਓ। ਜਦੋਂ ਰਿਜ਼ਲਟ ਆਇਆ ਉਹਦਾ ਫੋਨ ਆਇਆ, ਕਹਿੰਦਾ ਹਾਂਜੀ ਭਾਜੀ ਉਹੀ ਹੋ ਗਿਆ, ਹੁਣ ਝੰਡੇ ਇਕੱਠੇ ਕਰਦੇ ਫਿਰਦੇ ਆ ਜੀ ਬਸ। ਮੈਂ ਕਿਹਾ ਇਕੱਠੇ ਕਰ ਲਓ, ਨਹੀਂ ਤਾਂ ਲੋਕਾਂ ਨੇ ਪੋਚੇ ਪੂਚੇ ਬਣਾ ਲੈਣੇ ਆ, ਫਿਰ ਤੁਸੀਂ ਕਹੋਗੇ ਹੁਣ ਇਕੱਲੇ ਝਾੜੂ ਨਹੀਂ, ਨਾਲ ਪੋਚੇ ਵੀ ਸਿੱਟੋ। ਸੋ ਇਹ ਝਾੜੂ ਪੋਚੇ ਵਾਲੇ ਇਹ ਐਂ ਫਿਰਦੇ ਰਹਿੰਦੇ ਆ। ਸੋ ਵੀਰੋ, ਮੈਨੂੰ ਤਾਂ ਇੰਨਾ ਹੀ ਬਹੁਤ ਹੈ, ਮੈਂ ਤਾਂ ਇੰਨਾ ਹੀ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਅਰਦਾਸ ਕਰਦਾ ਦੋ ਟਾਈਮ ਵੀ ਪ੍ਰਮਾਤਮਾ ਜਿੰਨਾ ਇੱਜ਼ਤ ਮਾਣ ਬਖਸ਼ਤਾ।